ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਢਿੱਲਵਾਂ ਕਲਾਂ ਦੇ ਵਿੱਚ। ਢਿੱਲਵਾਂ ਕਲਾਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ। ਜਦੋਂ ਤੁਸੀਂ ਫਰੀਦਕੋਟ ਵਾਲੇ ਪਾਸਿਓਂ ਵੱਡੇ ਹਾਈਵੇ ਤੋਂ ਚੱਲ ਕੇ ਬਠਿੰਡੇ ਵਾਲੇ ਪਾਸੇ ਨੂੰ, ਕੋਟਕਪੂਰੇ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ ਆ ਮਿੱਤਰੋ, ਇੱਕ ਪਹਿਲਾ ਪੁਲ ਆ ਜਿਹੜਾ ਕੋਟਕਪੂਰੇ ਵਾਲਾ, ਉਹ ਉਤਰਨ ਤੋਂ ਬਾਅਦ ਸੈਂਟਰ ਜਿਹੇ ਦੇ ਵਿਚਾਲੇ ਮੰਨ ਲਾ ਦੂਜੇ ਕੱਟ ਤੋਂ ਸੈਂਟਰ ਜਿਹਾ ਲੈ ਲੈਣਾ ਤੁਸੀਂ ਮਿੱਤਰੋ, ਤੇ ਉਹ ਸੈਂਟਰ ਦੇ ਵਿਚਾਲੇ ਆ ਕੇ ਤੁਹਾਨੂੰ ਪੰਜ ਗਰਾਈ ਵਾਲੀ ਸੜਕ ਮਿਲੂਗੀ, ਕੱਟ ਮਿਲੂਗਾ, ਚਰਸਤਾ ਮਿਲੂਗਾ। ਇੱਕ ਢਿੱਲਵਾਂ ਕਲਾਂ ਪਿੰਡ ਦੇ ਵਿੱਚ ਹੋਟਲ ਦੇ ਨਾਲ ਮੁੜੂਗੀ ਸੜਕ, ਤੇ ਇੱਕ ਮਿੱਤਰੋ ਉਹਦੇ ਆਪੋਜ਼ਿਟ ਸੜਕ ਜਿਹੜੀ ਉਹ ਪੰਜ ਗਰਾਈ ਨੂੰ ਮੁੜੂਗੀ। ਜਦੋਂ ਤੁਸੀਂ ਉਹ ਸੜਕ ਉਤਰੋਗੇ, ਬਾਹਰ ਖੇਤਾਂ ਦੇ ਵਿੱਚ ਤਿੰਨ ਚਾਰ ਘਰ ਬੈਠੇ ਆ ਵੀਰ ਹੁਣਾਂ ਦੇ, ਉਹਨਾਂ ਘਰਾਂ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਕੀ ਨਾਮ ਆ, ਕਿਹੜੇ ਘਰ ਦੇ ਵਿੱਚ ਮੈਂ ਮੌਜੂਦ ਆ, ਕਿੰਨੇ ਜਾਨਵਰ ਵਿਕਾਊ ਆ, ਸਾਰੀ ਜਾਣਕਾਰੀ ਲੈਣੇ ਭਾਈ ਉਹਨਾਂ ਦੇ। ਤਿੰਨ ਚਾਰ ਜਾਨਵਰ ਵਿਕਾਊ ਆ ਮਿੱਤਰੋ, ਸਾਰੀ ਜਾਣਕਾਰੀ ਲੈ ਕੇ ਦਿੰਦਾ ਤੁਹਾਨੂੰ। ਆਓ ਮਿਲਦੇ ਆ ਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ। ਵਧੀਆ ਵਧੀਆ ਬਾਈ, ਵਧੀਆ ਵਧੀਆ ਬਾਈ।
ਸਿਹਤਾਂ ਤੇ ਪਰਿਵਾਰ ਬਾਈ? ਚਲੋ ਸ਼ੁਕਰ। ਆਪਾਂ ਨਾਮ ਦੱਸ ਦਈਏ ਵੀਰੇ ਕਿੱਥੇ ਖੜਿਆ?
ਮੇਰਾ ਨਾਮ ਸ਼ਮਸ਼ੇਰ ਬਾਈ।
ਠੀਕ ਹੈ, ਤੇ ਬਾਪੂ ਦਾ ਨਾਮ ਜੀ?
ਲਖਵਿੰਦਰ ਸਿੰਘ।
ਲਖਵਿੰਦਰ ਸਿੰਘ। ਅੱਛਾ ਸ਼ਮਸ਼ੇਰ ਵੀਰੇ, ਜਿਹੜੇ ਜਾਨਵਰ ਵੇਚਣੇ ਆਪਾਂ ਤਿੰਨ ਹਨਾ, ਪਹਿਲੇ ਨੰਬਰ ਤੇ ਜਿਹੜੀ ਮੈਂ ਆਪਣੀ ਕੀ ਡਿਟੇਲ ਆ ਵੱਡੇ ਬਾਈ ਇਹਦੀ?
ਇਹ ਤੀਜੇ ਸੂਏ ਸੂੰਦੀ ਆ ਬਈ ਹੁਣ।
ਤੀਜੇ ਸੂਏ ਸੂਣਾ ਇਹਨੇ ਐਤਕੀ।
ਹਾਂ,
ਕਿੰਨੇ ਦਿਨ ਪਏ ਸ਼ਮਸ਼ੇਰ ਵੀਰੇ ਇਹਦੇ ਜੀ?
ਇਹ ਲੈ ਜੂ ਬਈ ਹਫ਼ਤਾ ਕੁ ਯਾਰ।
ਹਫਤਾ ਲੈ ਜੂਗੀ। ਕਿੰਨਾ ਕੁ ਦੁੱਧ ਦੇ ਦਿੰਦੀ ਹੈ ਸ਼ਮਸ਼ੇਰ ਵੀਰੇ?
ਦੁੱਧ ਹੈਗਾ ਬਈ ਚੌਦਾਂ ਕਿਲੋ ਦਾ ਯਾਰ।
ਚੌਦਾਂ ਕਿਲੋ ਹੈ। ਠੀਕ ਹੈ, ਮਤਲਬ ਥੱਲੋਂ ਤਾਂ ਫਿਰ ਬਣਦੀ ਬਹੁਤ ਸੋਹਣੀ ਹੋਣੀ ਹੈ ਹਨਾ ਬਾਈ?
ਹਾਂ ਬਈ, ਹਜੇ ਪਿਆ ਹਫ਼ਤਾ ਯਾਰ।
ਹੂੰ। ਅੱਛਾ, ਚੋਣ ਚਾਣ ਨੂੰ ਠੰਡੀ ਰਹਿੰਦੀ ਹੈ ਬਾਈ?
ਹਾਂ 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 ਬਈ, ਉਹ ਕੋਈ ਚੱਕਰ।
ਠੀਕ ਹੈ ਵੀਰੇ, ਠੀਕ ਹੈ ਬਾਈ। ਖੋਲ ਦਿਓ ਮਾੜੀ ਜਿਹੀ, ਤੋੜ ਦਿਓ। ਇਹ ਤੀਜਾ ਸੂਆ ਇਹਨੇ ਐਤਕੀ ਸੂਣਾ ਵਾ ਹੈ ਜੀ।
ਹਾਂ ਬਈ।
ਠੀਕ ਹੈ। ਅੱਛਾ, ਤੇ ਟੀਕਾ ਟੂਕਾ ਕਿਹੜਾ ਭਰਾਇਆ ਹੋਇਆ ਬਾਈ ਇਹਤੇ?
ਨਹੀਂ, ਟੀਕਾ ਤਾਂ ਇਹ ਸਾਨ ਤੋਂ ਬਣੀ ਆ ਬਈ ਯਾਰ।
ਸਾਣ ਤੋਂ ਹੀ ਕ੍ਰੋਸ ਆ ਵੀ, ਡਾਇਰੈਕਟ ਕ੍ਰੋਸ ਕੀਤੀ ਹੋਈ ਆ।
ਹਾਂ, ਕ੍ਰੋਸ। ਹਾਂ, ਡਾਇਰੈਕਟ ਕੀਤੀ।
ਠੀਕ ਹੈ ਵੀਰੇ। ਤੇ ਉਂਝ ਮਤਲਬ ਜਿਵੇਂ ਕੋਈ ਹੱਥ ਹੁੱਥ ਦਾ ਤਾਂ ਨਹੀਂ ਕਰਦੀ ਜਿਵੇਂ ਕੋਈ ਇਹ ਇਹਨੂੰ ਕੋਈ ਨਿੰਦ ਵਿਚਾਰ ਨਹੀਂ ਹੈ।
ਨਹੀਂ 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 ਨਹੀਂ, ਹੱਥ ਹੁੱਥ ਦਾ ਕੋਈ ਨਹੀਂ। ਨਹੀਂ ਨਹੀਂ।
ਠੀਕ ਹੈ ਵੀਰੇ, ਵੀ ਸੱਤ ਕੁ ਕਿਲੋ ਡੰਗ ਦਾ ਦੁੱਧ ਇਹ। ਲੈ ਮਿੱਤਰੋ, ਤੀਜਾ ਸੂਆ ਇਹ ਕਰਮਾਂ ਵਾਲੀ ਸੂੰਦੀ ਆ, ਹਜੇ ਪੰਜ ਸੱਤ ਦਿਨ ਦੀ ਮੈਂ ਕੱਚੀ ਆ, ਸੱਤ ਕਿਲੋ ਡੰਗ ਦਾ ਦੁੱਧ ਦੇ ਦਿੰਦੀ। ਲੇਵੇ ਲੂਵੇ ਵੱਲੋਂ ਬੜੀ ਖਬਰਦਾਰ ਆ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਬਣਦੀ ਤਣਦੀ ਮੂੰਹ ਮੱਥੇ ਲੱਗਦੀ ਮੈਂ ਸੋਹਣੀ ਸੁਨੱਖੀ। ਲਿਆ ਭਾਈ ਮੋੜ ਲਿਆ ਬਸ। ਸੋਹਣਾ ਸੁਨੱਖਾ ਜਿਹੜਾ ਇਹਨੂੰ ਸਰੀਰਕ ਬਣਤਰ ਆ ਜਿੰਨੀ ਹੈਗੀ ਆ, ਸਾਫ ਸੁਥਰੀ ਆ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਤੁਹਾਨੂੰ ਪਸੰਦ ਆਊਗੀ ਕਿਉਂਕਿ ਸ਼ੌਕੀਨ ਆ ਮੈਂ ਬਣਦੀ ਵਜਨ ਵਾਲੀ ਮੈਂ ਉੱਥੇ ਹੀ ਬਣਦੇ ਬਸ। ਬਹੁਤ ਸੋਹਣਾ ਜਿਹੜਾ ਇਹਦਾ ਸਰੀਰਕ ਢਾਂਚਾ ਵਾ ਜਿੰਨਾ ਹੈਗਾ, ਤੁਸੀਂ ਤਾਂ ਆਪ ਵੀ ਬਸ।
ਓਏ।
ਇੱਕ ਗੱਲ ਹੈਗੀ ਵੀਰੇ, ਸ਼ਕੀਨ ਸ਼ਕੂਨ ਮੈਂ ਚੰਗੀ ਆ ਹਨਾ, ਜਿਵੇਂ ਘਰੇ ਘੁਰੇ ਰੱਖਣ ਵਾਲੇ ਲਈ ਲਾਹੇਵੰਦ ਚੀਜ਼ ਆ ਹਨਾ ਵੱਡੇ ਬਾਈ।
ਹੂੰ। ਹਾਂ ਬਈ।
ਅੱਛਾ, ਰੇਟ ਵੀਰੇ ਕੀ ਰਹੂਗਾ ਬਾਈ ਇਹਦਾ?
ਇਹਦਾ ਰੇਟ ਬਈ ਇੱਕ ਪੈਂਹਠ।
ਇੱਕ ਪਿੰਡ ਮਾਨਤਾਨ ਹੋ ਜਾਊਗਾ ਵਿੱਚੋਂ ਵੀਰੇ?
ਹਾਂ ਬਈ, ਹੋ ਜੂ।
ਠੀਕ ਆ ਵੱਡੇ ਬਾਈ। ਅੱਛਾ, ਇਹ ਤਾਂ ਹੋ ਗਈ ਇੱਕ ਨੰਬਰ ਤੇ ਮੈਂ ਆਪਣੀ ਹਨਾ ਵੀਰੇ, ਤੇ ਦੋ ਨੰਬਰ ਤੇ ਮੈਂ ਜਿਹੜੀ ਵੱਡੇ ਬਾਈ ਇਹਦੇ ਬਾਰੇ ਦੱਸੀ ਵੀਰੇ, ਇਹ ਤੋਕੜਾ ਵੱਡੇ ਬਾਈ?
ਹਾਂ ਬਈ। ਇਹ ਤੋਕੜਾ ਬਈ।
ਠੀਕ ਹੈ, ਇਹਦੇ ਥੱਲੇ ਕਿੰਨਾ ਦੁੱਧ ਆ ਵੀਰੇ?
ਹੁਣ ਸੱਤ ਕਿਲੋ ਦੁੱਧ ਆ ਬਈ ਇਹਦੇ ਲਈ।
ਦੋਵਾਂ ਟਾਈਮਾਂ ਦਾ ਬੱਚੇ ਤੋਂ ਹੀ ਮਿਲਦੀ ਹੈ ਵੀਰੇ?
ਹਾਂ ਹਾਂ ਬਈ।
ਠੀਕ ਹੈ ਬਾਈ। ਆਹ ਕੱਟਾ ਆ ਗਿਆ ਪੁੱਤ, ਇਹਦਾ ਕੱਟਾ ਵਿਖਾ ਦੀ। ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਵੱਡੇ ਬਾਈ ਇਹਨੂੰ?
ਸੂਈ ਨੂੰ ਇਹਨੂੰ ਹੋ ਗਏ ਨੇ ਪੰਜ ਕੁ ਮਹੀਨੇ ਬਈ ਯਾਰ।
ਪੰਜ ਕੁ ਮਹੀਨੇ। ਠੀਕ ਹੈ। ਬਣੀ ਬੁਣੀ ਆ ਵੀਰੇ?
ਹੂੰ, ਪੰਜ। ਨਹੀਂ ਬਣੀ ਨਹੀਂ ਬਈ ਯਾਰ।
ਠੀਕ ਹੈ ਬਾਈ, ਬਣੀ ਨਹੀਂ। ਲੈ ਮਿੱਤਰੋ ਦੇਖ ਝੋਟੀ ਚ
ਬਾਈ ਨੂੰ ਖਾਣੀ
ਠੀਕ ਹੈ, ਹਾਂਜੀ ਵੀਰੇ, ਅੱਧਾ ਥਾਣਾ ਹੈ।
ਥਾਣੇ ਦਾ ਕਿਹੜਾ ਮਗਰਲਾ ਨਾ ਅੱਧਾ ਬਈ ਉਹ।
ਅੱਛਾ, ਬਹਿਣੀ ਵਾਲਾ ਥਾਣਾ ਜਿਹੜਾ ਉਹ ਅੱਧਾ ਵੀਰੇ ਹੈ।
ਹਾਂ ਹਾਂ ਮਗਰਲਾ
ਦੁੱਧ ਕਿੰਨੀਆਂ ਕੁ ਧਾਰਾਂ ਆਉਂਦੀਆਂ ਵੱਡੇ ਵੀਰੇ ਉਹਦੇ ਵਿੱਚ?
ਉਹ ਚ ਯਾਰ ਡੂਢ ਕੁ ਗਲਾਸ ਹੋਊਗਾ।
ਮੈਂ ਤਿਲ ਹੀ ਮੰਨ ਲਾ ਯਾਰ ਹਨਾ, ਕੰਮ ਨੂੰ ਹਾਂ ਤਿਲ ਹੋਇਆ ਕਦੋਂ ਕੋਈ ਥਾਣਾ ਅੱਧਾ ਜਿਹੜਾ ਹੋਇਆ?
ਹਾਂ ਤੈਲੀ ਮੰਨ ਯਾਰ ਤੂੰ ਇੱਕ। ਇਹ ਆਪਾਂ ਬਈ ਗਾਉਂ ਲਿਆਂਦੀ ਸੀ ਐਤਕੀ ਯਾਰ, ਆਪਣੀ ਘਰ ਦੀ ਨੀ ਗੀ, ਉਹ ਤਾਂ ਘਰ ਦੀ ਆ ਵੱਡੀ ਮੱਝ ਤਾਂ,
ਠੀਕ ਹੈ ਵੀਰੇ ਜੀ, ਠੀਕ ਹੈ ਵੀਰੇ, ਠੀਕ ਆ। ਇਹ ਤਾਂ ਖਰੀਦ ਕੇ ਲਿਆਂਦੀ ਸੀ ਇਹ।
ਇਹ ਤਾਂ ਖਰੀਦ ਕੇ ਲਿਆਂਦੀ ਸੀ।
ਠੀਕ ਹੈ ਵੱਡੇ ਵੀਰੇ। ਅੱਛਾ, ਇਹ ਬੱਚਾ ਆ ਗਿਆ ਵੀਰੇ, ਕਿੰਨੇ ਦੀ ਦੇ ਦਿਆਂਗੇ ਵੀਰੇ ਅੱਜ ਆਪਾਂ ਇਹ?
ਇਹ ਬੱਚਾ ਇਹਦਾ ਸੱਠ ਹਜ਼ਾਰ ਮੁੱਲ ਬਈ ਯਾਰ, ਕਰ ਦਾਂਗੇ ਮਾਨਤਾਨ ਬਈ,
ਮਾਨ ਤਾਨ ਵਿੱਚੋਂ ਕਿੰਨਾ ਕੁ ਕਰਨਾ? ਵਾਹਵਾ ਕਰਨਾ ਪੈਣਾ ਫਿਰ, ਬੰਨੀ ਗੱਲ।
ਕੋਈ ਨਹੀਂ ਕਰ ਦਾਂਗੇ।
ਠੀਕ ਹੈ ਵੀਰੇ। ਲੈ ਪੁੱਤ ਵਿਖਾ ਦੀ, ਤਿਲ ਮੰਨ ਕੇ ਲੈ ਲਿਆ ਜੀ। ਸੱਤ ਕਿਲੋ ਦੁੱਧ ਆ ਮਿੱਤਰੋ, ਹੁਣ ਮੈਂ ਵਜਨ ਵਾਲੀ ਆ। ਮੰਨ ਲਾ ਤੁਸੀਂ ਦੇਖ ਸਕਦੇ ਹੋ ਮੂੰਹ ਮੱਥੇ ਝੋਟੀ ਵਧੀਆ ਲੱਗਦੀ ਆ। ਆਹ ਕੱਟਾ ਆ ਗਿਆ ਮਗਰ, ਪੰਜ ਮਹੀਨੇ ਹੋ ਗਏ ਸੂਈ ਨੂੰ ਹਨਾ ਵੀਰੇ? ਕੱਟਾ ਕੀ ਕੱਟੀ ਆ ਬਾਈ?
ਹਾਂ ਇੰਨਾ ਕੁ ਟਾਈਮ ਨਹੀਂ ਕੱਟਾ ਬਈ,
ਠੀਕ ਆ ਬਈ, ਕੱਟਾ ਹੀ ਮਗਰ। ਅੱਛਾ, ਹੁਣ ਆ ਕੱਟੇ ਬਾਰੇ ਗੱਲ ਕਰ ਨੀਲੀ ਰਾਵੀ ਦੇ, ਪਰ ਇਹ ਕਿੰਨੀ ਉਮਰ ਦਾ ਵੱਡੇ?
ਇਹ ਢਾਈ ਸਾਲਾਂ ਦਾ ਬਈ।
ਦੋਂਦਾ ਹੋ ਗਿਆ।
ਹਾਂ ਦੋਂਦਾ ਹੋ ਗਿਆ।
ਠੀਕ ਆ ਬਈ, ਹੈ। ਇਹਦੇ ਵੀਰੇ ਕੋਈ ਸੀਮਨ ਸੀਮਨ ਦੀ ਡਿਟੇਲ ਦਾ ਆਪਾਂ ਕੋਈ ਹੈ ਨਹੀਂ ਆਪਣੇ।
ਹੂੰ ਮੱਝਾਂ ਮੁੱਝਾਂ ਲਾਉਂਦਾ ਨਹੀਂ, ਉਹ ਹੈ ਨਹੀਂ ਬਈ ਯਾਰ। ਨਹੀਂ
ਅੱਛਾ, ਇਹ ਆਪਣੇ ਘਰੇ ਹੀ ਤਿਆਰ ਕੀਤਾ ਆਪਾਂ ਸਾਹਮਣੇ,
ਇਹ ਮੈਂ ਘਰੇ ਤਿਆਰ ਕੀਤਾ, ਆਪਾਂ ਰਿਸ਼ਤੇਦਾਰਾਂ ਤੋਂ ਲਿਆਂਦਾ ਸੀ ਇਹ।
ਨਿੱਕਾ ਜਿਹਾ ਲਿਆਂਦਾ ਹੀ ਹੈ।
ਨਿੱਕਾ ਜਿਹਾ ਇਹਦੇ ਕਿ ਜਿੱਡਾ ਸੀ ਬਾਅਦ ਪੰਜਾਂ ਛਿਆਂ ਮਹੀਨਿਆਂ ਦਾ ਇਹ।
ਠੀਕ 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 ਹੈ, ਠੀਕ ਹੈ ਵੀਰੇ। ਉਹਦੇ ਸੀਮਨ ਦੀ ਕੋਈ ਥੱਲੋਂ ਥੱਲੋਂ ਕੱਟਾ ਖੁੱਲਾ ਡੁੱਲਾ ਹੁੰਦਾ ਹਨਾ ਵੱਡੇ ਬਾਈ। ਅੱਛਾ ਬਈ, ਇਹ ਕਿੰਨੇ ਦਾ ਦੇ ਦਿਆਂਗੇ ਆਪਾਂ?
ਇਹਦਾ ਮੁੱਲ ਨੱਬੇ ਹਜ਼ਾਰ ਆ ਬਈ ਯਾਰ, ਮਾਨ ਤਾਨ ਕਰਦਾ
ਨੱਬੇ ਹਜ਼ਾਰ ਰੁਪਏ ਮਾਨਤਾਨ ਕਰ ਦਿਆਂਗੇ ਵਿੱਚੋਂ। ਠੀਕ ਹੈ ਬਾਈ। ਲੈ ਬਸ ਮਈਆਂ ਮਈਆਂ ਦੇ ਕ੍ਰਾਸ ਕਰਦਾ ਵੈਸੇ।
ਮਈਆਂ ਕਰਦਾ ਕ੍ਰੋਸ ਵਧੀਆ ਬਈ।
ਠੀਕ ਹੈ, ਮਈਆਂ ਕ੍ਰਾਸ ਕਰਦਾ ਵਧੀਆ ਹੈ।
ਹਾਂ ਆਪਾਂ ਇੱਕ ਦੋ ਕੁ ਕਰਾਈਆਂ ਵੀ ਬਾਹਲਾ ਨਹੀਂ ਛੱਡਿਆ ਉਵੇਂ ਹਜੇ।
ਲੈ ਮਿੱਤਰੋ, ਠੀਕ ਹੈ, ਠੀਕ ਹੈ। ਉਹਦੇ ਕੋਈ ਮੰਨ ਲਾ ਵੀ ਕ੍ਰਾਸਿੰਗ ਦੇ ਲਈ ਉਪਲਬਧ ਆ ਜਾਣੀ ਕਿ।
ਹਾਂ ਕ੍ਰੋਸਿੰਗ ਦੇ ਲਈ ਉਪਲਬਧ ਆ।
ਠੀਕ ਹੈ ਵੀਰੇ। ਲੈ ਵੀ ਮਿੱਤਰੋ, ਮਈਆਂ ਮਈਆਂ ਕ੍ਰਾਸ ਵਧੀਆ ਕਰਦਾ, ਕੱਟਾ ਸੋਹਣਾ ਸੁਨੱਖਾ, ਕਿਸੇ ਚੰਗੇ ਘਰਾਣੇ ਟਿਕਾਣੇ ਦਾ ਕੱਟਾ, ਕਿਉਂਕਿ ਮਾਰਕਿੰਗ ਦੱਸਦੀ ਆ ਕੱਟੇ ਦੀ ਬਿਊਟੀ ਬਾਟੀ ਚੰਗੀ ਆ, ਜਿੰਨਾ ਹੈਗਾ ਵਿਚਾਰਾ ਸਾਫ ਸੁਥਰਾ। ਵੇਖੋ ਗੋਲ ਗਾਲ ਤੁਸੀਂ ਨਿਕਲ ਲਿਆ ਬਾਈ ਮੋੜ ਦਾ, ਇਹ ਨਹੀਂ ਡਰਦਾ ਹਨਾ, ਇਹ ਤੁਰਦਾ।
ਨਹੀਂ ਡਰ ਮਾਰਦਾ ਮੂਰਦਾ ਨਹੀਂ ਬਈ, ਡਰਦਾ ਡੁਰਦਾ ਨਹੀਂ, ਥੋੜਾ ਜਿਹਾ ਤਾਂ ਊਂ ਡਰਦਾ ਸਗੋਂ, ਮਾਰਦਾ ਨਹੀਂ ਸਗੋਂ ਇਹ
ਹਾਂ ਹੂੰ ਲੈ ਵੀ ਮਿੱਤਰੋ ਦੇਖ ਸਕਦੇ ਹੋ ਕੱਟੇ ਦੀ ਮੰਨ ਲਾ ਜਿਹੜੀ ਮਜ਼ਬੂਤੀ ਚੰਗੀ ਹੈ।
ਡਰਦਾ। ਫਿਰ ਆਪਾਂ ਹੁਣ ਉੱਪਰੇ ਬੰਦਿਆਂ ਨੂੰ ਵੇਖ ਕੇ ਆ ਵੀ ਇੱਕ ਤਾਂ ਐ ਹੁੰਦਾ ਨਾ ਮਾਰਦੇ ਆ, ਮਾਰਦਾ ਮੂਰਦਾ ਨਹੀਂ ਹੁਣ
ਲੈ ਪੁੱਤ ਥੱਲੋਂ ਵਿਖਾਤਾ। ਹੂੰ ਨਹੀਂ ਨਹੀਂ ਮਾਰਨ ਵਾਲਾ ਹੈ ਨਹੀਂ। ਇਹ ਤਿੰਨ ਜਾਨਵਰ ਸੀ ਬਾਈ ਹੁਣਾਂ ਦੇ ਮਿੱਤਰੋ।
ਭਾਂਬੜੀਆਂ।
ਤਿੰਨਾਂ ਜਾਨਵਰਾਂ ਨੂੰ ਖਰੀਦਣ ਦੇ ਲਈ ਤੁਹਾਨੂੰ ਆਉਣਾ ਪੈਣਾ ਢਿੱਲਵਾਂ ਕਲਾਂ, ਤੇ ਢਿੱਲਵਾਂ ਕਲਾਂ ਫਰੀਦਕੋਟ ਦਾ ਮਾਣਮੱਤਾ ਨਗਰ ਆ। ਜਦੋਂ ਤੁਸੀਂ ਢਿੱਲਵਾਂ ਕਲਾਂ ਪਿੰਡ ਦੇ ਵਿੱਚ ਆ ਕੇ ਵੱਡੇ ਹਾਈਵੇ ਨੂੰ ਨਹੀਂ ਤੁਸੀਂ ਛੱਡਣਾ, ਤੇ ਤੁਸੀਂ ਮਿੱਤਰੋ ਵੱਡੇ ਹਾਈਵੇ ਤੋਂ ਆ ਕੇ ਹੋਟਲ ਦੇ ਕੋਲੋਂ ਢਾਬਾ ਕਿਹੜਾ ਆ ਗਿਆ ਵੀਰੇ ਇਹ ਜਿਹੜਾ ਕੱਟ?
ਇਹ ਬਰਾੜ ਢਾਬਾ ਬਈ,
ਬਰਾੜ ਢਾਬਾ। ਬਰਾੜ ਢਾਬੇ ਵਾਲੀ ਸਾਈਡ ਤੋਂ ਤੁਸੀਂ ਹਾਂ ਪੰਜ ਗਰਾਈ ਓਪੋਜਿਟ ਪੰਜ ਗਰਾਈ ਰੋਡ ਮੁੜਦਾ, ਰੋਡ ਉੱਤਰਦੇ ਸਾਰ ਤੁਹਾਨੂੰ ਬਾਹਰ ਖੇਤਾਂ ਦੇ ਵਿੱਚ ਘਰ ਮਿਲ ਜਾਣਗੇ।
ਪੰਜ ਗਰਾਈ ਰੋਡ ਤੋਂ ਮੁੜਨਾ।
ਨਾਮ ਕੀ ਸੀ ਵੀਰੇ ਆਪਣਾ
ਆਪਣਾ ਸ਼ਮਸ਼ੇਰ ਬਈ, ਲਖਵਿੰਦਰ ਸਿੰਘ।
ਤੇ ਬਾਈ ਦਾ ਨਾਮ? ਲਖਵਿੰਦਰ ਸਿੰਘ। ਗੱਲਬਾਤ ਲਈ ਨੰਬਰ ਨੋਟ ਕਰ ਲਓ ਬਾਈ, ਨੰਬਰ ਦੱਸੀ ਕਰਾਂ ਜੀ, ਇੱਕ ਵਾਰੀ ਹੋਰ ਕਹਿ ਦਈਏ ਜੀ।
ਇਕਿਆਸੀ ਚਾਰ ਸਤਾਹਠ ਬਈ ਚੌਂਤੀ ਅੱਠ ਉਨੱਤੀ, ਇਕਿਆਸੀ ਚਾਰ ਸਤਾਹਠ ਚੌਂਤੀ ਅੱਠ ਉਨੱਤੀ।
ਠੀਕ ਹੈ ਬਈ, ਇਸ ਨੰਬਰ ਤੇ ਕਰ ਲਓ ਬਾਈ ਨਾਲ ਰਾਬਤਾ ਕਾਇਮ ਮਿੱਤਰੋ, ਨੰਬਰ ਸਕਰੀਨ ਦੇ ਉੱਤੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।